ਆਹ ਵੇਖੋ ਜੀ ਕੀ ਬਣਿਆ ਜੀ। ਇਹ ਸਾਰਾ ਈ ਯਾਨੀ ਕਿ ਪੂਰੀ ਜਗ੍ਹਾ ਏ ਜਿੱਥੇ ਆਪਾਂ ਕਮਾਦ ਲੱਗਾ, ਜਿੱਥੇ ਮੈਂ ਚੱਲਣ ਡਿਆ ਨਾ, ਇਹਦੇ ਸਿਰ ਦੇ ਉੱਤੇ ਕਮਾਦ ਲੱਗਾ ਸੀ। ਤੇ ਤੁਸੀਂ ਵੇਖ ਸਕਦੇ ਹੋ ਕੀ ਹਾਲਾਤ ਬਣ ਗਏ ਆ ਜੀ। ਕੇਕੜੇ ਵੀ ਹੈਗੇ ਜੀ ਵਿੱਚ ਜੀ। ਮੱਕੜੀ ਏ ਯਾਰ, ਲੱਗਣ ਤੇ ਉਹਦੇ ਵਾਂਗੂ ਡਿਆ, ਵੇਖੋ।
ہن سبزی توڑ کے آئے آں۔
ਲਓ ਜੀ। ਆ ਲਓ ਜੀ, ਆਹ ਸ਼ਿਕਾਰ ਫੜ ਲਿਆ ਜੀ।
ہن جے گئے نا۔
ایہہ تے ادھا ادھا کلو دا۔
وڑدا تھوڑی آ۔
مر تے نہ جاؤ پنڈ تک جاندے آ۔
نا، ایہہ جنس مرن والی۔
دے فیر چپڑے سٹدا بنٹی۔
چپڑے پاؤنے، پانی بڑا،
چھپڑ چ پانی ہیگا واہوا، ہنا؟ اوتھے کتے
لفافہ ہیگا ایتھے۔
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਅੱਜ ਦਾ ਵਲੌਗ ਕਰਦੇ ਹਾਂ ਆਪਾਂ ਸਟਾਰਟ। ਅੱਜ ਆਪਾਂ ਪਹੁੰਚੇ ਹਾਂ ਜੀ ਭੂਤਨਪੁਰੇ। ਤੇ ਅੱਜ ਬਾਰਿਸ਼ ਹੋਈ ਤੇ ਢਿੱਗਾਂ ਜਿਹੜੀਆਂ ਵਾ ਭੂਤਨਪੁਰੇ ਉਹ ਢਹਿ ਗਈਆਂ ਤੇ ਉਹ ਸਿੱਧੀਆਂ ਢਿੱਗਾਂ ਜਿਹੜੀਆਂ ਵਾ ਉਹ ਨਹਿਰ ਦੇ ਵਿੱਚ ਚਲੇ ਗਈਆਂ, ਨਹਿਰ ਹੋ ਗਈ ਆ ਬੰਦ। ਤੇ ਮੀਂਹ ਜ਼ਿਆਦਾ ਪਿਆ ਅੱਜ ਸਵੇਰੇ ਬਹੁਤ ਜ਼ਿਆਦਾ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਜੀ, ਆਹ ਸਾਰਾ ਇੱਥੇ ਪੈਲੀ ਸੀ ਜਿੱਥੇ ਅਸੀਂ ਖੜ੍ਹੇ ਆਂ, ਇਹ ਸਾਰੀ ਰੁੜ੍ਹ ਕੇ ਚਲੇ ਗਈ। ਸਮਝ ਲਓ ਉਹ ਉਹਦੇ ਬਰਾਬਰ ਪੈਲੀ ਸੀ, ਉਹ ਜਿੱਥੇ ਝੋਨਾ ਲੱਗਾ ਸਾਹਮਣੇ ਤੁਸੀਂ ਵੇਖ ਸਕਦੇ ਜੇ। ਸਮਝ ਲਓ ਕਿ ਮੇਰੇ 5-5 ਫੁੱਟ ਲਾ ਲਓ ਤੁਸੀਂ ਕਿ ਇਹ ਸਾਰਾ ਕੁ ਰੁੜ੍ਹ ਗਿਆ ਜੀ ਜਿੱਥੇ ਮੈਂ ਖੜ੍ਹਾ। ਇੱਥੇ ਝੋਨਾ ਲੱਗਾ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਨਾ ਉੱਤੇ ਚੱਲੇ ਆਂ।
ਐਂਟਰੀ ਗੇਟ ਆ।
ਤੇ ਉਹ ਕਹਿੰਦੇ ਲੀਹ ਲੀਹ ਆ ਜਾਓ, ਤੇ ਆਪਾਂ ਹੁਣ ਇੱਧਰੋਂ ਆਹ ਵੇਖੋ, ਆਹ ਝੋਨਾ ਜੀ, ਆਹ ਵੇਖ ਲਓ ਜੀ, ਆਹ ਸਾਰਾ ਰੁੜ੍ਹ ਗਿਆ ਜੀ। ਇਹ ਰੁੜ੍ਹ ਕੇ, ਰੁੜ੍ਹ ਕੇ ਤੇ ਆਹ ਵਾਲੀ ਨਾਲ ਦੀ ਪੈਲੀ ਚਲੇ ਗਿਆ ਜੀ। ਉਹ ਵੇਖੋ ਜੀ, ਆਹ ਸਾਰੀ ਜਿੰਨੀ ਰੇਤ ਮਿੱਟੀ ਆ, ਸਾਰੀ ਇੱਥੇ ਚਲੇ ਗਈ ਹੈ। ਉੱਥੇ ਪਾੜ ਪੈ ਗਈ ਹੈ ਤੇ ਇੱਧਰੋਂ ਰੁੜ੍ਹ ਕੇ ਚਲੇ ਗਈ ਹੈ। ਤੇ ਆਹ ਥੋੜ੍ਹੀ ਧੁੱਸੀ ਜਿਹੀ ਬਣੀ ਹੈ, ਲੀਹ ਬਣੀ ਹੈ। ਤੇ ਆਹ ਸਾਡਾ ਵੀਰ ਡਿਆ ਆਵਾਜ਼ਾਂ ਮਾਰਨ। ਤੇ ਹੁਣ ਆਪਾਂ ਵੀਰ ਕੋਲ ਚੱਲਦੇ ਆਂ। ਵੀਰ ਕਹਿੰਦਾ ਆ ਜਾਓ ਜੀ, ਨਾਲੇ ਐਡਵੈਂਚਰ ਕਰ ਲੈਂਦੇ ਆਂ ਤੇ ਨਾਲੇ ਵਲੌਗ ਬਣਾ ਲੈਂਦੇ ਆਂ। ਤੇ ਚਲੋ ਮੈਂ ਤੁਹਾਨੂੰ ਲਾਗੇ ਜਾ ਕੇ ਮਿਲਦਾ, ਠੀਕ ਹੈ ਜੀ। ਤੇ ਇੱਦਾਂ ਵੀਡੀਓ ਬੜੀ ਲੰਮੀ ਹੋ ਜਾਂਦੀ ਆ, ਤੇ ਮੈਂ ਤੁਹਾਨੂੰ ਉੱਥੇ ਅੱਗੇ ਜਾ ਕੇ ਮਿਲਦਾ। ਵੀਡੀਓ ਪੂਰੀ ਵੇਖਿਓ, ਠੀਕ ਹੈ, ਸਕਿਪ ਨਾ ਕਰਿਓ। ਮਿਲਦੇ ਆਂ। ਆਓ ਜੀ, ਇੱਧਰ ਸਾਡਾ ਵੀਰ ਨੂੰ ਮਿਲੋ ਤੁਸੀਂ।
ਮਹਾਰਾਜ ਜੀ।
ਹੋਰ ਕੀ ਹਾਲ ਚਾਲ ਜੀ?
ਵਧੀਆ, ਵਧੀਆ ਭਾਜੀ, ਤੁਸੀਂ ਦੱਸੋ।
ਵੇਖ ਲਓ ਜੀ, ਪਰ ਅਸੀਂ ਸੁੱਤੇ ਸੀ ਯਾਰ, ਤੇ ਫੋਨ ਹੀ ਸਾਇਲੈਂਟ ਲਾ ਕੇ ਸੁੱਤੇ ਸੀ, ਤੇ ਵੀਰ ਦਾ ਫੋਨ ਆ ਗਿਆ ਤੇ ਅਚਾਨਕ ਸਲਾਹ ਬਣ ਗਈ, ਤੇ ਵੀਰ ਨੇ ਵੀਡੀਓ ਕਾਲ ਕਰਕੇ, ਜਿੱਦਾਂ ਤੁਹਾਨੂੰ ਦੱਸਿਆ ਮੈਂ, ਵੀਡੀਓ ਕਾਲ ਕਰਕੇ ਵਿਖਾਈ, ਤੇ ਮੈਂ ਚਲੋ ਜਾਣਾ ਬਣਦਾ ਤੇ ਚੱਲਦੇ ਆਂ। ਘਰੇ ਕੀ ਕਰਨਾ ਸੌਂ ਕੇ। ਤੇ ਵੀਰੇ, ਕਿੱਦਾਂ ਇਹ ਜਿਹੜਾ ਮੀਂਹ ਪਿਆ, ਉਹਦੇ ਨਾਲ ਕੰਮ ਖਰਾਬ ਹੋਇਆ ਹੁਣ?
ਉਹਦੇ ਨਾਲ ਹੋਇਆ। ਹੈਂ? ਉਹ ਰੋੜ ਪੈ ਗਿਆ ਸਾਰਾ।
ਓ ਬੱਲੇ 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 ਓਏ। ਲਓ ਗਾਇਸ।
ਤਕੜਾ ਐਡਵੈਂਚਰ ਹੋਇਆ।
ਚਲੋ ਗਾਇਸ, ਤੁਹਾਨੂੰ ਹੁਣ ਐਡਵੈਂਚਰ ਲੱਗ ਕੇ ਸਮਝ ਲਓ, ਐਡਵੈਂਚਰ ਆਪਣਾ ਇੱਥੋਂ ਸਟਾਰਟ ਹੋਏ ਨਾ। ਆਹ ਵੇਖੋ ਜੀ, ਇੱਥੋਂ ਲੰਘੀ ਜੇ ਮਸ਼ੀਨ ਤੇ ਨਹਿਰ ਜਿਹੜੀ ਆ ਉਹ ਹੋ ਗਈ ਆ ਬੰਦ ਜੀ, ਰੇਤ ਮਿੱਟੀ ਜਿਹੜੀ ਉਹ ਨਹਿਰ ਦੇ ਵਿੱਚ ਚਲੇ ਗਈ ਆ। ਠੀਕ ਹੈ ਜੀ, ਔਖਾ ਹੋਇਆ ਪਿਆ ਜੀ ਕਿਸਾਨਾਂ ਦਾ। ਵੇਖ ਲਓ ਜੀ, ਆਹ ਵੇਖ ਲਓ ਗਾਇਸ, ਇਹਦੇ ਬਰਾਬਰ ਜ਼ਮੀਨ ਹੀ ਆਹ ਸਾਰੀ, ਜਿੰਨੀ ਜ਼ਮੀਨ ਇਹਦੇ ਬਰਾਬਰ ਹੀ, ਬਿਲਕੁਲ ਐ ਬਿਲਕੁਲ ਬਰਾਬਰ। ਤੇ ਤੁਸੀਂ ਵੇਖ ਸਕਦੇ ਹੋ
ਪੈ ਗਈ ਹੈ ਰੇਤ ਥਾਂ।
ਜਾਣੀ ਕਿ ਇਹ 30 ਫੁੱਟ ਪਲੱਸ ਜਿਹੜਾ ਵਾ ਡੂੰਘਾਈ ਹੋ ਚੁੱਕੀ ਆ। ਤੇ ਤੁਹਾਨੂੰ ਐ ਲੱਗੂਗਾ ਕਿ ਜਿੱਦਾਂ ਆਪਾਂ ਹੁਸ਼ਿਆਰਪੁਰ ਦੀਆਂ ਪਹਾੜੀਆਂ 'ਚ ਆ ਕੇ ਖੱਡਾਂ 'ਚ ਆ ਗਏ ਆ, ਐਦਾਂ ਦੀ ਫੀਲਿੰਗ ਆਉਣ ਡਈ ਹੋਣੀ ਹੈ। ਤੇ ਤੁਸੀਂ ਵੇਖੋ ਜੀ, ਆਹ ਵੇਲੇ ਆ ਉੱਤੇ ਕਮਾਦ ਲੱਗਾ ਆਪਣੇ ਕਿਸਾਨ ਭਰਾਵਾਂ ਦਾ, ਤੇ ਇਹ ਵੀ ਲਾ ਲਓ ਹਿਸਾਬ ਕੇ ਰੁੜ ਗਿਆ।
ਰੁੜ ਗਿਆ ਸਾਰਾ।
ਵੇਖ ਲਓ ਕਿੰਨਾ ਕੁ ਪਾਣੀ ਆਇਆ ਹੋਊਗਾ ਜੀ, ਕਿੰਨੀ ਖੋਰੀ ਚੜੀ ਹੋਊਗੀ, ਸਮਝ ਲਓ। ਵੇਖ ਲਓ ਜੀ, ਆਹ ਵੇਖੋ, ਇਹ ਤੇ ਜਿੱਦਾਂ ਪਿਰਾਮਿਡ ਬਣ ਗਏ ਨੇ, ਜਿੱਦਾਂ ਪਿਰਾਮਿਡ ਨਹੀਂ ਹੁੰਦੇ ਜਿੱਦਾਂ ਬਾਹਰਲੇ ਮੁਲਕਾਂ ਦੇ ਵਿੱਚ, ਉਹ ਬਣ ਗਏ ਜੀ।
ਆਖ
ਆਹ ਵੇਖੋ, ਆਹ ਵੇਖੋ ਜੀ, ਉਹ ਸਾਹਮਣੇ ਉਨੀ ਉੱਚੀ ਪੈਲੀ ਸੀ ਸਾਰੀ ਇਹ, ਤੇ ਰੁੜ ਕੇ ਵੇਖ ਲਓ ਕੀ ਬਣ ਗਿਆ ਬਈ।
ਇਧਰ ਨੂੰ ਵਿਖਾ ਮਾੜਾ ਜਿਹਾ।
ਇੱਧਰ ਦਿਖਾਓ ਐਡਵੈਂਚਰ।
ਆਹ ਵੇਖੋ ਜੀ
ਇੱਥੇ ਤਾਂ ਨਹੀਂ ਪਤਾ ਕਿਸੇ ਉਧਰ ਵੇਖੋ
ਗਾਇਸ, ਵੇਖ ਲਓ,
ਕਿਸਮਤ ਦਾ।
ਕੋਈ ਪਤਾ ਨਹੀਂ ਕਿਸਮਤ ਕੁਦਰਤ ਕੀ ਕਰਦੇ, ਕੋਈ ਕਿਹਾ ਨਹੀਂ ਜਾ ਸਕਦਾ। ਤੇ ਤੁਹਾਨੂੰ ਮੈਂ ਕੁਦਰਤ ਵਿਖਾਲਤੀ ਆ ਤੇ ਕੁਦਰਤ ਬੜਾ ਕੁਝ ਕਰ ਸਕਦੀ ਆ। ਤੇ ਆਹ ਵੇਖੋ ਜੀ, ਇੱਧਰ ਵੇਖੋ ਤੁਸੀਂ, ਇੱਧਰੋਂ ਵੀ ਰਾਹ ਬਣ ਗਏ ਆ ਜੀ।
ਆਹ ਵੀਰ, ਨਹਿਰ ਬੰਦ ਹੋਈ ਸੀ ਤੇ ਬੰਦਿਆਂ ਨੇ 3-4 ਦਿਨ ਹੋ ਗਏ, ਹੁਣ ਮਾੜੀ ਜੀ ਚਾਲੂ ਕੀਤੀ ਕਈਆਂ ਨਾਲ।
ਹੈਂ, ਅੱਛਾ
ਮਸ਼ੀਨਾਂ ਸੱਦ ਸੱਦ, ਹੁਣ ਕੱਲ ਨੂੰ ਕਹਿੰਦੇ ਮਸ਼ੀਨ ਆਏਗੀ ਫੋਗ ਲੈਣ, ਉਹਦੇ ਨਾਲ ਗੱਲ ਬਣੂ ਹੁਣ ਕੱਲ ਨੂੰ।
ਠੀਕ ਆ, ਠੀਕ ਆ। ਲਓ ਜੀ, ਟਾਹਲੀਆਂ ਵੀ ਥੱਲੇ ਆ ਗਈਆਂ ਥੱਲੇ। ਯਾਰ ਕਿੰਨਾ ਕੁ ਪਾਣੀ ਆਇਆ ਹੋਊਗਾ ਯਾਰ ਇਹ।
ਤੇ ਉਹ ਜਿਹੜਾ 8-9 ਘੰਟੇ ਉਦਣ ਮੀਂਹ ਪਿਆ ਨਾ, ਉਹਦੇ ਨਾਲ ਆਇਆ ਸਾਰਾ।
ਤੇ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਕੋਈ ਬੰਦਾ ਕਿਤੇ ਉੱਤੇ ਖਲੋਤਾ ਹੁੰਦਾ ਤੇ ਫਿਰ ਉਹਦੇ ਨਾਲ ਕੀ ਬਣਦਾ?
ਉਹਨੂੰ ਫਿਰ ਨਹਿਰ ਚੋਂ ਕੱਢਣਾ ਹੈ।
ਤੇ ਇਹ ਫਿਰ ਜੇ ਇਹ ਯਾਰ ਇਹ ਤੇ ਫਿਰ ਯਕਦਮ ਹੀ ਆਇਆ ਹੋਊਗਾ ਇਹ ਕੰਮ, ਜਾਂ ਹੌਲੀ ਹੌਲੀ ਰੋਡ ਮਤਲਬ ਖੁਰੀ ਹੈ।
ਨਹਿਰ ਇੱਥੇ ਚੱਲਦੀ ਰਹੀ ਹੈ ਟਿੱਬੇ ਦੇ ਨਾਲ, ਹੁਣ ਨਹਿਰ ਆ ਉਹ ਉਧਰ ਚਲਾਈ ਹੈ ਜਾ ਕੇ।
ਲਓ ਜੀ ਗਾਇਸ, ਜਿੱਥੇ ਖੜੇ ਆ ਇੱਥੋਂ ਨਹਿਰ ਲੰਘਦੀ ਸੀ, ਤੇ ਵੇਖ ਲਓ ਜੀ ਕਿੰਨੀ ਮਿੱਟੀ ਥੱਲੇ ਆਈ ਹੈ ਜੀ।
ਇੱਧਰ ਨੂੰ ਕਰ।
ਆਹ ਵੇਖੋ ਜੀ, ਆਹ ਸਾਰੀ ਢਾਬ ਜਿਹੜੀ ਸਾਰੀ ਥੱਲੇ ਆ ਗਈ ਆ। ਤੇ ਜਿੱਥੇ ਖੜੇ ਆ ਇੱਥੋਂ ਮੈਂ ਨਾਲੀ ਵਗਦੀ, ਇੱਥੋਂ ਆਹ ਜਿੱਥੇ ਮੈਂ ਖੜਾ ਨਾ ਇੱਥੋਂ ਇਹ ਨਾਲੀ ਵਗਦੀ, ਤੇ ਵੇਖ ਲਓ ਕਿੰਨੀ ਮਿੱਟੀ ਸਾਰੀ ਥੱਲੇ ਆ ਗਈ ਹੈ ਜੀ। ਤੇ ਨਹਿਰ ਟੋਟਲੀ ਬੰਦ ਹੋ ਗਈ। ਮਨਕੀਰਤ ਇੱਧਰ ਆ ਜਾ ਓਏ। ਆਹ ਵੇਖੋ ਗਾਇਸ,
ਆ ਜਾ ਆ ਜਾ ਪੁੱਤ, ਤੈਨੂੰ ਨਵਾਲਾਂ।
ਮੈਂ ਕਿਹੜਾ ਘਰੇ ਨਾ ਕੇ ਆਈ ਹਾਂ।
ਤੇ ਆਹ ਲੱਗਦਾ ਆਹ ਮਸ਼ੀਨ ਨੇ ਕੀਤਾ ਆਹ ਵਾਲਾ।
ਨਾ ਵੀਰ, ਮਸ਼ੀਨ ਕਈਆਂ ਆ ਹੋਵੇ ਉਧਰ ਬੇੜੀਆਂ ਕਈਆਂ ਹੋਵੇ ਆ ਉਧਰ ਮਾਰ ਸੱਚ ਹੋਵੇ, ਮੱਛੀ ਫੜਨ ਦੇ ਲੋਕ ਏਦਾਂ ਵੀਰ ਕਰਕੇ ਬਸ ਚਲਾਈ ਹੈ ਨਹਿਰ ਏਦਾਂ ਹੀ ਬਸ ਤੁਰ ਤੁਰ ਏਦਾਂ ਹੀ ਬਸ ਰੇੜ ਰੇੜ
ਅੱਛਾ ਲਓ ਗਾਇਸ, ਆਹ ਵੇਖ ਲਓ ਜੀ, ਰੇੜ ਰੇੜ ਕੇ ਵੇਖ ਲਓ ਜੀ,
ਗਾਇਸ,
ਏਦਾਂ ਹੀ ਬਸ ਚਲਾਈ ਹੈ ਮਾੜੀ
ਏਦਾਂ ਹੀ ਨਹਿਰ ਚੱਲੀ ਹੈ।
ਹੈਲੋ ਗਾਇਸ,
ਮੋਟੀ। ਉਧਰ ਜ਼ਮੀਨ ਵਿਖਾ ਲੋਕਾਂ ਦੇ ਕਮਾਦਾਂ ਦਾ ਕੀ ਹਾਲ ਆ।
ਆਹ ਵੇਖੋ ਜੀ ਕਮਾਦ ਵੇਖ ਲਓ।
ਆ ਜਾ, ਲੰਘ ਗਿਆ ਨੀ ਪਾਣੀ ਨਾ ਤਾਂ
ਹੈਲੋ ਗਾਇਸ।
ਰੁਕ ਜਾ ਮੈਂ ਟੰਗ ਲਾਂ ਮਾੜਾ ਜਿਹਾ।
ਟੌਂਕ।
ਤੂੰ ਵੀ ਜਾਲ ਲਾਇਆ ਕੋਈ?
ਤੇ ਵੀਰ, ਇੱਥੋਂ ਪਹਿਲਾਂ ਕੋਈ ਰਾਹ ਰੂਹ ਤੇ ਨਹੀਂ ਨਾ ਇੱਥੋਂ, ਹਨਾ?
ਨਾ ਨਾ ਏਦਾਂ ਹੀ ਜਿੱਦਾਂ
ਹਾਂ ਹਾਂ ਹਾਂ
ਆ ਜਿੱਦਾਂ ਕਾਈ ਕਾਈ ਉੱਗੀ ਇੱਧਰ, ਇਦਾਂ ਹੀ ਪਹਿਲਾਂ।
ਮੰਨ ਕੇ ਚਲੋ ਵੀ 25 ਫੁੱਟ ਹੋਣਾ ਜਿਹੜਾ ਜੇ ਉਹ ਢਾਇਆ ਜਿੰਨਾ।
ਆਹ ਵੇਖ ਲੈ,
ਠੀਕ ਆ, ਠੀਕ ਆ, ਠੀਕ ਆ।
ਉਹ 25-30 ਫੁੱਟ ਮੈਂ ਕਹਿਣ ਦੇ ਅੱਗੇ, ਮੈਂ ਇੰਨਾ ਰੋਡ ਪੈ ਗਿਆ। ਨਹਿਰ ਚੱਲਦੀ ਸੀ ਇੱਥੇ ਵੀਰਾ ਢਾਏ ਦੇ ਨਾਲ ਨਾਲ।
ਹੂੰ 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 ਹੂੰ
ਹੁਣ ਤੇ ਉਹ ਪਾਣੀ ਮਾੜਾ ਮੋਟਾ ਚਲਾਇਆ, ਹੁਣ ਆਪਣਾ ਰਾਹ ਆਪੇ ਪਾਣੀ ਬਣਾਉ।
ਠੀਕ ਆ, ਠੀਕ ਆ।
ਮੈਂ ਹੁਣ ਪੈਰ ਧੋ ਕੇ।
ਚੱਲ ਨਾ ਨਾ ਰਹਿਣ ਦੇ, ਤਾਂ ਵੀ ਗੰਦੇ ਹੋਣੇ ਹੀ ਆ।
ਨਾ ਨਾ, ਚੱਲ ਚੱਲ ਚੱਲ, ਪੈਰ ਨਹੀਂ ਜਾਣੇ, ਪੈਰ ਇਹ ਝੜ ਜਾਣੀ ਜਾਂਦੇ ਤੱਕ।
ਜਾ, ਝੜ ਜਾਣੀ, ਸੁੱਕ ਜਾਣੀ ਹੋਣੀ ਤੇ।
ਚੱਲ ਆ ਬੰਟੀ।
ਉਹ ਪਤਾ ਨੀ ਕੀ ਪਿਆ ਈ ਉਹ ਉੱਥੇ ਜਿੱਥੇ ਕੋਈ
ਕਿਹੜਾ ਕੀ ਪਿਆ ਬੰਟੀ ਇੱਥੇ? ਮੁੰਡਾ ਕਹਿੰਦਾ ਕਿੱਥੇ?
ਉਹ ਪੈਰ ਤੇ
ਕੁਝ ਨਹੀਂ, ਬੱਟਾ ਪਿਆ ਪੱਥਰ ਜਿਹਾ।
ਕਿੱਦਾਂ
ਲੈ ਆਇਆ ਡੰਡਾ ਜਿਹਾ ਕਿ ਰਹਿਣ ਦੇ? ਰਹਿਣ ਦੇ, ਬੰਦੇ ਆਉਂਦੇ ਹੋਣੇ, ਕੋਈ ਛੇੜਖਾਨੀ ਕਰ ਲੈਣ ਕਰਨਗੇ ਪਾਣੀ ਨਾਲ। ਚੱਲ ਵੀਰ, ਬਣ ਗਈ ਗੱਲ ਜੱਟਾ।
ਲਓ ਜੀ।
ਇੱਥੇ ਨੇ ਆਇਆ ਬਣਾ ਲਿਆ ਆ।
ਆਹ ਵੇਖੋ ਗਾਈਸ, ਆਹ ਵੇਖੋ, ਆਹ ਵੇਖੋ ਜੀ ਕੀ ਬਣਿਆ ਜੀ। ਇਹ ਸਾਰਾ ਹੀ ਜਾਣੀ ਕਿ ਪੂਰੀ ਜਗ੍ਹਾ ਹੈ ਜਿੱਥੇ ਆਪਾਂ ਕਮਾਦ ਲੱਗਾ, ਜਿੱਥੇ ਮੈਂ ਚੱਲਣ ਡਿਆ ਨਾ, ਇਹਦੇ ਸਿਰ ਦੇ ਉੱਤੇ ਕਮਾਦ ਲੱਗਾ ਸੀ। ਤੇ ਤੁਸੀਂ ਵੇਖ ਸਕਦੇ ਹੋ ਕੀ ਹਾਲਾਤ ਬਣ ਗਏ ਆ। ਤਾਂ ਗਾਈਸ, ਆਪਾਂ ਵੇਖ ਲਓ ਇੱਥੇ ਪਹੁੰਚੇ ਆ ਤੇ ਵੇਖ ਲਓ, ਮੈਂ ਡਰ ਵੀ ਲੱਗਣ ਡਿਆ ਇੱਥੇ ਆ ਕੇ। ਤੇ ਵੇਖ ਲਓ ਕੀ ਬਣ ਗਿਆ ਜੀ। ਆਹ ਸਾਰਾ ਕਮਾਦ ਲੱਗਾ ਜੀ, ਆਹ ਸਾਰਾ ਕਮਾਦ ਹੀ। ਜਿੱਥੇ ਮੈਂ ਆਇਆ ਤੁਰ ਕੇ, ਇੱਥੇ ਵੀ ਸਾਰਾ ਕਮਾਦ ਹੀ ਹੈ ਤੇ ਰੇਤ ਮਿੱਟੀ ਆ। ਲਓ ਜੀ,
ਮਿੱਟੀ ਤੇ ਵੇਖੋ ਕਿੰਨੀ ਚੀਕਣੀ ਆਹ ਵੇਖੋ, ਆਹ ਦਿਖਾ ਤਾਜ ਮਹਿਲ।
ਉਹ ਬੰਟੀ ਕੁੱਟਦਾ ਆ ਆਪਣਾ ਤੇ ਕੁੱਤੀ
ਲੈ ਕੇ ਨਾ ਸ਼ਾਮਾਂ ਨੂੰ ਪੁਰਾਣੀ ਲੈ ਲੈਣੀ ਕਰਨੀ ਤੇ ਇੱਕ ਰਹੀ ਵਾਲਾ ਚੱਲ ਕੇ ਤੇ ਰਹੀ ਵਾਲਾ ਬਿੰਤਰ ਪੈ ਗਿਆ ਸਾਡੇ
ਇੱਕ ਉਹਨੇ ਪੱਕੀ ਰੱਖੀ ਹੁੰਦੀ ਬਾਉ ਤਾਜੇ ਬੜਾ ਹੀ ਵਾਹੁੰਦਾ ਰਿਹਾ ਤਾਜਾ।
ਲਓ ਜੀ,
ਭੈਣ ਚੋਦ ਗੰਦੇ ਬੰਦੇ ਨੇ ਸਾਲੇ, ਇਹ ਹੋ ਗਏ ਬਾਦਸ਼ਾਹ ਦੇ ਡੰਗਰ ਗਰੀਬ
ਖੋਤੀ ਦੇ ਮਗਰ ਅਸੀਂ ਪੀਪਾ ਬੰਨ੍ਹ ਦਿੱਤੀ, ਪੀਪੀ ਜਿਹੜੀ ਹੁੰਦੀ ਭੈਣ ਚੋ ਖੋਤੀ ਤੇ ਪੀਪੀ ਮਗਰ ਖੜ ਗਏ ਖੋਤੀ ਸਾਰੇ ਪਿੰਡ 'ਚ ਭੱਜੀ, ਉਹਦੀ ਪੂਛ ਨਾ ਬਣ।
ਹੂੰ, ਚਲੋ ਜੀ, ਚਲੋ ਆ ਜਾਓ ਗਾਈਸ।
ਆਹ ਉਧਰ ਆਪਣਾ ਵੱਡਾ ਵੀ ਹੈ, ਵੱਡੇ ਵੀ ਅੱਗੇ ਫੋਟੋ ਲਾਇਆ ਬੜੀ।
ਲਓ ਜੀ, ਇੱਧਰ ਸਾਡਾ ਬੰਟੀ ਵੀਰ। ਹੋਰ ਵੀਰ ਜੀ, ਕੀ ਹਾਲ ਚਾਲ ਜੀ?
ਹਾਂ, ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ?
ਆਹੋ, ਠੀਕ ਠਾਕ।
ਲਓ ਜੀ, ਆਹ ਸਾਡਾ ਵੀਰ ਹੈ ਜਿੱਥੇ ਖੇਡਦੇ ਰਹੇ ਤੇ ਨਹਾਉਂਦੇ ਰਹੇ ਆ ਉਹ ਪਿੱਛੇ ਨਾਲੀ 'ਚ। ਪੁਰਾਣੀਆਂ ਗੱਲਾਂ, ਪੁਰਾਣੀਆਂ ਯਾਦਾਂ ਹੀ ਤਾਜ਼ਾ ਹੋ ਗਈਆਂ ਇੱਥੇ ਆ ਕੇ।
ਵਿਖਾਲ ਵੀਰ ਲੋਕਾਂ ਨੂੰ ਕਮਾਦ ਕਮੂਦ ਕੀ ਬਣਿਆ ਲੋਕਾਂ ਨੂੰ ਪੈਲੀਆਂ ਦਾ।
ਤੇ ਆਹ ਵੇਖੋ ਜੀ ਕਮਾਦ ਦਾ ਕੀ ਬਣਿਆ ਜੀ।
ਇਹ ਹੁਣ ਲੱਗ ਜਾਣਾ ਸਾਲ ਡੇਢ ਜ਼ਮੀਨ ਸਾਫ਼ ਕਰਦੇ ਸੀ ਬਣਾਉਂਦੇ।
ਤੇ ਲਾ ਲਓ ਕਿ ਇਹ 10-10 ਫੁੱਟ ਦਾ ਕਮਾਦ ਹੋ ਚੁੱਕਿਆ ਸੀ ਤੇ 3-3 ਫੁੱਟ ਉੱਤੇ ਰਹਿ ਗਿਆ ਸਾਰਾ, 4-4 5-5, ਤੇ ਬਾਕੀ ਸਾਰਾ ਡੁੱਬ ਗਿਆ ਮਿੱਟੀ ਨਾਲ।
ਕਈ ਕੋਈ ਫੜ ਗਿਆ ਇਦਾਂ
ਵੇਖ ਸਕਦੇ ਹੋ ਤੁਸੀਂ, ਇਧਰੋਂ ਸਾਰੀ ਢਾਬ ਥੱਲੇ ਆਈ ਹੈ ਜੀ।
ਪਾਪਾ, ਮੇਰੀ ਵੀਡੀਓ ਬਣਾਓ ਮੇਰੀ।
ਠੀਕ ਹੈ ਜੀ।
ਯਾਰਾ, ਉਧਰ ਵਿਖਾਲ ਨਾ ਛਿਪ ਛਿਪ ਸਭ ਕੁਛ।
ਆਓ ਵੇਖੋ ਜੀ,
ਪਤਾ ਨਹੀਂ ਬਈ ਜਾ
ਆਓ ਆਪਣੇ ਐਡਵੈਂਚਰ ਕਰਦੇ ਆਉਂਦੇ ਬੰਦੇ।
ਚੁੰਪਾਂ ਤੇ ਚੜੇ ਨੇ।
ਨਜ਼ਾਰਾ ਉਹਦਾ ਨਾ ਹੁੰਦਾ ਹੁੰਦਾ ਇੱਧਰ ਹੈ।
ਫਿਰ ਪਾਣੀ ਅੱਗੇ ਡੂੰਘਾ ਜਾਂ ਕਿੱਦਾਂ ਹੈ?
ਅੱਗੇ ਹੋਣਾ ਡੁੱਬੂ ਪਾਣੀ। ਓਏ ਇੱਧਰ ਨਾ ਜਾਈ, ਪਾਣੀ ਜ਼ਿਆਦਾ ਇੱਧਰ।
ਇੱਧਰ ਆ ਜਾ ਇੱਧਰ।
ਇਹ ਪੁੱਤ ਇੱਥੋਂ ਦਾ ਕੀ ਰਹਿ ਬਸ।
ਲਓ ਜੀ,
ਹੁਣ ਜਾਣਾ ਹੀ ਪੈਲੀ ਚ, ਤੈਨੂੰ ਵਿਖਾਲ ਕੇ ਲੈ ਗਏ ਅੱਜ।
ਇਹ ਆਹ ਵੇਖੋ ਜੀ, ਸਾਡੇ ਵੀਰ ਆਉਣ ਡਏ ਨੇ,
ਆਈ ਸ਼ਾਬਾਸ਼, ਏਦਾਂ ਡਿੱਗਦੀਆਂ ਹੀ ਹੁਣ।
ਮੱਛੀ ਫੜਨ ਡਏ ਨੇ। ਆਹ ਵੇਖੋ ਜੀ, ਆਹ ਵੇਖੋ।
ਬਣ ਗਿਆ ਰੋਡ ਤੇ ਹਨਾ, ਰੋਡ ਤੇ ਬਣ ਗਿਆ ਹਨਾ। ਉਹ ਪਾਣੀ ਥੋੜਾ ਜਿਹਾ ਲੱਗਿਆ ਭੱਜਾ ਭੱਜਾ।
ਤੇ ਵੀਰ ਹੋਣਾਂ ਨੇ ਮਿਹਨਤ ਕੀਤੀ ਉੱਥੇ ਤੱਕ ਤੇ ਪੂਰਾ ਹੀ ਪਾਣੀ ਕਈਆਂ ਨਾਲ ਪਾਣੀ ਰੇਤ ਮਿੱਟੀ ਰੋੜ ਰੋੜ ਕੇ ਰਾਹ ਬਣਾਤਾ ਪਾਣੀ ਦਾ ਨਿਕਲਣ ਨੂੰ, ਨਹੀਂ ਤਾਂ ਪਾਣੀ ਜਿਹੜਾ ਹੀ ਐ ਨੂੰ ਜਾਂ।
ਓਏ ਇੱਧਰ ਪਾਣੀ ਬੜਾ ਹੀ। ਉਹ ਸੱਪ ਜਾਂਦਾ, ਉਹ ਸੱਪ ਜਾਂਦਾ ਭੱਜਾ। ਉਹ ਵੇ ਸੱਪ ਬੁੱਕਦਾ।
ਆਹ ਵੇਖੋ ਜੀ।
ਭੈਣ ਚੋਦ ਐਵੇਂ ਨੀ ਕਰੋ ਇੱਧਰ ਧਿਆਨ ਨਾਲ ਪੁੱਤਰ, ਇਹ ਬੜਾ ਕੁਝ ਆਉਂਦੇ ਆ ਇੱਧਰ। ਬੂਟਿਆਂ ਤੇ ਜਾਣਾ ਸਭ ਕੁਝ, ਗੰਨਿਆਂ ਤੇ ਚੜਨਾ।
ਹਾਂ ਸਹੀ ਗੱਲ ਆ।
ਪਰ ਪੂਰੀ ਥੱਲੇ ਦੇ।
ਲਓ ਜੀ, ਤੇ ਤੁਸੀਂ ਇਹ ਦੱਸੋ ਵੀ ਇੱਥੇ ਆ ਕੇ ਤੇ ਫੀਲਿੰਗ ਆਉਣ ਡਈ ਜਿੱਦਾਂ ਹੁਸ਼ਿਆਰਪੁਰ ਦੇ ਜੰਗਲਾਂ 'ਚ ਆ ਗਏ ਆ।
ਉਹ ਭੈਣ ਦੇ ਆਂਦਾ ਮੈਂ ਚਟਨਾ ਲੱਗ ਗਿਆ।
ਲਓ ਜੀ।
ਬਾਬਾ ਜੀ ਤੁਸੀਂ ਇੱਧਰ ਨਾ ਜਾਇਓ ਬਾਬਾ ਜੀ, ਸਾਨੂੰ ਨੀ ਤਰਨਾ ਆਉਂਦਾ।
ਗਿੰਦੇ ਵੀਰੇ, ਜਕਦਮ ਆਈ ਜਾਂ ਕਿੱਦਾਂ ਆਏ ਜਾਂ ਹੌਲੀ ਹੌਲੀ ਖੁਰ ਕੇ ਆਈ ਆ?
ਇਹ ਵੀਰ ਹੁਣ ਪਤਾ ਨੀ ਕੁਦਰਤ ਦੇ ਰੰਗਾਂ ਦਾ, ਇਹ 8-9
ਹੈ ਕੋਈ ਪਤਾ?
ਬਾਰਿਸ਼ ਹੋਈ ਹੈ ਜਿਹੜੀ, ਮਤਲਬ ਕਿ ਇੱਕ ਦਿਨ ਮੀਂਹ ਪਿਆ ਨਾ ਲਗਾਤਾਰ ਹੀ,
ਘੰਟੇ ਮੀਂਹ ਪਿਆ ਜਿਹੜਾ ਉਦਣ ਦਾ ਕੰਮ ਹੋਇਆ। 8-9 ਘੰਟੇ ਜਿਹੜਾ ਮੀਂਹ ਪਿਆ ਨਾ ਉਦਣ।
ਅੱਛਾ ਅੱਛਾ ਅੱਛਾ,
ਉਹਦੇ ਨਾਲ ਫਿਰ ਲਗਾਤਾਰ ਜਿਹੜਾ ਉੱਪਰਲੇ ਬੰਨੇ ਨਾਲ ਇੱਕ ਪਾਸੇ ਉੱਚਾ ਸੀਗਾ ਥਾਂ, ਤੋਂ ਘੱਟੋ ਘੱਟ 20 ਫੁੱਟ ਉੱਚਾ ਹੋਣਾ ਵਾ।
ਠੀਕ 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 ਆ।
ਮਨੇਰੇ 1 ਵਜੇ ਤੋਂ ਬਾਰਿਸ਼ ਸ਼ੁਰੂ ਹੋਈ ਆ ਤੇ ਰਾਤ
ਤੇ ਉਹ ਫਿਰ ਪਾਣੀ ਉੱਤੇ ਮਤਲਬ ਪਾਣੀ
ਉਹਦੇ ਨੂੰ ਖੋਰ ਪਈ। ਹਾਂਜੀ,
ਸਵੇਰੇ 10 ਵਜੇ ਬੰਦ ਹੋਈ ਆ ਤੇ ਇਹੋ ਮੀਂਹ ਲੈ ਕੇ ਬਹਿ ਗਿਆ ਬਰਸਾਤ।
ਇਹ ਘੱਟੋ ਘੱਟ 1.75 ਕਿੱਲੇ ਥਾਂ ਬਣਦਾ ਵਾ ਜਿਹਦੇ ਵਿੱਚ ਰੇਤ ਇਹ ਪੈ ਗਈ ਮਤਲਬ।
ਠੀਕ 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 ਆ। ਲਓ ਜੀ, ਵੇਖ ਲਓ ਕੁਦਰਤ ਦੇ ਰੰਗ ਨੇ ਜੀ।
ਵੀਰ ਕੀ ਕੇ ਆਇਆ ਕੋਈ ਕਾਬੂ?
ਤੇ ਇੱਕ ਫਸਲ, ਇੱਕ ਕਿਸਾਨ ਭਰਾ ਦੀ ਫਸਲ ਵੀ ਜਿਹੜੀ ਆ ਉਹ ਵੀ ਖਰਾਬ ਹੋ ਚੁੱਕੀ ਆ।
ਮਗਰ ਇੱਥੇ ਤੁਰੇ ਫਿਰਦੇ, ਤੂੰ ਮਗਰ ਨੂੰ ਧਿਆਨ ਹੀ ਨਹੀਂ ਦਿੰਦਾ।
ਮੈਂ ਜਿੱਥੇ ਜਾਲ ਲਾਉਂਦਾ ਸਾਲਾ ਬੂਟੇ ਤੇ ਚੜਿਆ।
ਆ ਹੁਣੇ ਲੰਘਿਆ ਤੇਰੇ ਅੱਗੋਂ ਦੀ ਇੱਥੋਂ ਦੀ।
ਹੁਣ ਜਾਲ ਲਾਉਂਦੇ ਆ।
ਨਹੀਂ, ਉਹ ਨਹੀਂ ਸੱਪ ਲਾਇਆ ਪਾਣੀ ਵਾਲਾ ਨਹੀਂ।
ਹਾਂ, ਜਾਲ ਲਾਉਂਦੇ ਕਿ ਜਾਲ ਲਾਇਆ?
ਲਓ ਜੀ, ਇਹ ਇਹੋ ਨਹਿਰ ਹੈ ਜਿੱਥੇ ਆਪਾਂ ਨਹਾਉਂਦੇ ਰਹੇ ਸੀ ਤੇ ਆਪਾਂ ਨਹਾਉਂਦੇ ਹੀ ਉਹ ਪਰੇ ਜਾ ਕੇ।
ਆਓ ਵੇਖ, ਉਹ ਪਪਲਰ ਲੱਗ ਗਈ ਵੀਰ ਛਾਲ ਮਾਰੀ। ਜਿਹੜਾ ਤੂੰ ਤੇ ਜਿਹਾ ਉੱਥੇ ਕਿੰਨੇ ਲਾਏ?
ਜਾਲ ਲਾਏ ਸੀ ਰਾਤੀ ਅੱਛੀ ਅੱਛੀ ਜਾਲ ਕੇ ਬੜੇ ਲਾਏ, ਪੱਕੇ ਬੜੇ ਅੜੇ
ਹੈ ਨਹੀਂ ਆਇਆ ਕਾਬੂ ਕੁਝ?
ਨਾ।
ਲਓ ਜੀ,
ਆਇਆ ਤਾਂ ਹੋਣਾ, ਤੁਸੀਂ ਕਿਹੜਾ ਦੱਸਣਾ। ਆ ਜਾ ਫਿਰ।
ਸਹੀ ਗੱਲ ਆ।
ਬੜੀ ਰਹੀ ਮੱਛੀ ਭੁੜਕਣ
ਇੱਧਰ ਮੱਛੀ ਬੜੀ ਛਾਲਾਂ ਮਾਰਨ ਦਈ, ਪੁੱਠੀ ਸਿੱਧੀ ਹੋਣ ਦਈ ਆ।
ਜੱਟੇ ਮਾਰਨ ਦੀ ਆ।
ਲਓ ਜੀ, ਪਾਣੀ ਤੇ ਬਿਲਕੁਲ ਚਿੱਟਾ ਪਾਣੀ ਹੈ।
ਨਹੀਂ ਚੜਨ ਡਿਆ ਤੂੰ ਕੰਦੀ ਦਾ ਖਾਣਗੇ।
ਵੀਰ ਕੀ ਕੇ ਪਾਣੀ ਦਾ ਕਿੰਨਾ ਵਧਣ ਦਿਆ ਘਟਣ ਦਿਆ?
ਪਾਣੀ ਚੜਨ ਡਿਆ ਭਰਾ, ਡੁੱਬ ਜਾਂਦੀ, ਮੈਂ ਜ਼ੋਰ ਨਾਲ ਲਿਆਉਣ ਡਿਆ। ਪਾਣੀ ਚਾੜਨ ਅਸੀਂ ਪਾਣੀ ਲਾਉਂਦੇ ਇਧਰੋਂ।
ਪਾਣੀ ਜ਼ਿਆਦਾ ਵਾ।
ਹਾਂ।
ਉਹਨੇ ਲਿਆ ਤੇਰੀ ਸਪੀਡ ਬਣਾਈ ਆ।
ਉਰੇ ਆ ਵੇਖੀ ਜਾਂਦਾ ਬੁੱਕਦਾ ਸਾਨੂੰ ਦੇ ਸਾਨੂੰ ਟੂਪ ਘੜੀ, ਇੱਥੇ ਨਜ਼ਾਰੇ ਲਈਏ ਘੜੀ।
ਲਓ ਜੀ, ਵੀਰ ਸਾਡੇ ਲਾਗੇ ਪਹੁੰਚ ਗਏ ਨੇ।
ਲਓ ਗਾਇਸ, ਵੀਰ ਆ ਗਿਆ ਜੀ। ਮੱਛੀਆਂ ਫੜਦੇ ਆਉਣ ਡੇ, ਘੱਟੋ ਘੱਟ ਵੀ ਕਿਲੋ 1.5 ਕਿਲੋਮੀਟਰ ਤੋਂ ਆਏ ਨੇ, ਇਹਦੇ ਉੱਤੇ ਹੀ ਬਹਿ ਗਏ।
ਠੀਕ ਹੈ, ਕਿੱਥੋਂ ਪਿਆ? ਲੋਹੇ ਵਾਲੇ ਪੁਲ ਤੋਂ? ਲੋਹੇ ਤੋਂ?
ਲਓ ਜੀ, ਵੀਰ ਟਿਊਬ ਦੇ ਸਹਾਰੇ ਪਹੁੰਚ ਗਏ ਨੇ ਇੱਥੇ।
ਪੈਰ ਡਿਆ ਮਾਰਨ ਤੁਹਾਨੂੰ ਕਿ ਆਪੇ ਰੋੜਨ ਦੇ?
ਤੇ ਲੱਗਦਾ ਮੈਨੂੰ ਵੀਰ ਨੇ ਝੋਲਾ ਭਰਿਆ ਲੱਗਦਾ ਮੱਛੀਆਂ ਨਾਲ। ਹੈਂ?
ਬਾਪੂ, ਗੋਡਿਆਂ ਗੋਡਿਆਂ ਤੱਕ ਆ ਪਾਣੀ।
ਅੱਗੇ ਨਾ ਜਾਈਂ, ਅੱਗੇ ਨਾ ਜਾਈਂ, ਇੱਧਰ ਆ ਜਾ। ਆ ਜਾ, ਆ ਜਾ ਇੱਧਰ। ਲਓ ਜੀ।
ਠੀਕ ਆ, ਇੱਧਰ ਲਿਆ, ਤੇਰੀ ਰੇਲ ਬਣਦੀ ਵੇਖੀ ਜਾਂਦਾ ਬੁੱਕਦਾ ਉੱਥੋਂ ਤੱਕ।
ਦੇਖੋ ਜੀ।
ਜੇ ਹੂਟਾ ਲੈਣਾ ਈ ਘੜੀ ਤੇ।
ਲਓ ਜੀ, ਪੂਰੀਆਂ ਮਿਹਨਤਾਂ ਦੇ ਨਾਲ ਇੱਥੇ। ਲਓ ਜੀ, ਵੀਰ ਤੇ ਆਪਣੀ ਮੰਜ਼ਿਲ ਤੇ ਪਹੁੰਚ ਗਏ ਨੇ।
ਹੈ ਨਹੀਂ ਯਾਰ। ਤੇਰੇ ਸਾਹਿਬ ਜਾਲ ਮਸਾਂ ਈ ਲਾਏ ਆ। ਮੈਂ ਜੇ ਨਾ ਰਹਿ ਗਏ ਨਾ ਤੇ ਲੱਥਣੇ ਨਹੀਂ ਮੁੜ।
ਠੀਕ ਆ, ਮੁੰਡੇ ਨੂੰ ਹੂਟਾ ਦੇ, ਨਿੱਕੇ ਨੂੰ।
ਲੈ ਲੈ।
ਆਹ ਨਿੱਕੇ ਮੁੰਡੇ ਨੂੰ। ਪੁੱਤ ਬਹਿ।
ਬਹਿ ਜਾ, ਕਾਲਾ ਹੈ ਨੂੰ ਰੋੜ੍ਹੇ।
ਤੈਨੂੰ ਹੂਟਾ ਦਈਏ। ਲੋ, ਅਸੀਂ ਗਾਣੀ।
ਲਓ ਜੀ। ਵੀਰ, ਫੜਿਆ ਕੁਝ? ਹੈਂ, ਨਹੀਂ ਗੱਲ ਬਣੀ? ਹੈਂ?
ਜਾਲਾਂ ਦਾ ਬਹੁਤ ਮਾੜਾ ਹਾਲ ਆ।
ਹਾਂ। ਲਓ ਯਾਰ।
ਬਣਾ ਮੁੰਡੇ ਨੂੰ। ਖਲੋ, ਧੱਕਾ ਤੁਹਾਨੂੰ। ਇੱਧਰ ਰੱਖ ਲੱਤ ਇੱਕ। ਏਦਾਂ। ਇੱਕ ਉੱਧਰ ਰੱਖ। ਇੱਕ ਉੱਧਰੋਂ ਦੀ ਕਰ। ਕਰ, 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 ਮੈਂ ਨਾਲ।
ਇਹ, ਹਾਂ, ਲਓ ਜੀ। ਹੁਣ
ਮੁੰਡੇ ਦੇ ਲਾਗੇ ਕਰ ਹੋਰ ਲੱਤਾਂ। ਉਹ ਭਿੱਜਾ ਤੇ ਹੈਗਾ। ਚੱਲ।
ਚਲੋ ਜੀ।
ਓਕੇ, ਚੱਲ ਪੁੱਤ, ਪਰੇ ਹੋ।
ਲਓ ਜੀ, ਆ ਗਿਆ ਜੀ ਸਾਡਾ ਮਨਕੀਰਤ।
ਪੁੱਤ, ਪੈਰ ਤਾਂਹ ਰੱਖਣੇ, ਤੂੰ ਵੀ ਥੱਲੇ ਨਹੀਂ ਲਾਉਣੇ, ਚੰਗਾ?
ਮਨਕੀਰਤ ਲੈਣ ਡਿਆ ਸਾਡਾ ਹੂਟਾ।
ਨਹੀਂ, ਬਣ ਗਈ।
ਬਣ ਗਈ, ਬਣ ਗਈ, ਤੁਰ ਪਿਆ ਕੰਮ ਕੇ। ਲਓ ਜੀ।
ਲੈ ਵੀ ਮਿੱਤਰਾ, ਇੱਕ ਗੱਡੀ ਹੋਰ।
ਮਨਕੀਰਤ, ਬਾਏ।
ਬੰਟੀ।
ਥੱਲੇ ਲੱਗ ਗਈ, ਵੇਟ ਜ਼ਿਆਦਾ ਵਾ ਨਾ।
ਬੰਟੀ, ਤੂੰ ਉਤਰ। ਇਹਨੂੰ ਮੁੰਡੇ ਨੂੰ ਦੇ। ਪੁੱਤ, ਤੂੰ ਦੱਸਾਂ ਕਰਨਾ, ਤੈਨੂੰ ਮੈਂ ਬਹਾਲਣਾ ਚੁੱਕ ਕੇ। ਉਤਰ ਇੱਕ ਮਿੰਟ, ਨਿਕਲ ਬਾਹਰ। ਨਿਕਲ ਬਾਹਰ। ਚੱਲ, ਇੱਧਰ ਚੱਪਲ ਉੱਥੇ ਰੱਖ ਦੇ ਪਰੇ।
ਚੱਪਲ ਉੱਥੇ ਰੱਖ ਦੇ।
ਸੁੱਟ ਦੇ ਪੈਰੋਂ ਲਾਹ ਕੇ। ਚੱਪਲ ਵੀ ਪਾਈ? ਚੱਪਲ ਪਾਈ। ਭਿੱਜ ਜਾਣਾ ਮੈਂ, ਖਲੋ ਇੱਕ ਮਿੰਟ। ਬੰਟੀ, ਆ ਉੱਧਰ ਲੱਤਾਂ ਰੱਖ, ਆ ਉੱਥੇ ਲੱਤਾਂ ਰੱਖ, ਉੱਧਰ ਟਿਊਬ ਤੇ। ਟਿਊਬ ਦੇ ਉੱਤੇ ਰੱਖ ਮਾਮਾ ਲੱਤਾਂ, ਉੱਤੇ ਜਾ ਜਾਂ ਨਹੀਂ ਤੈਨੂੰ। ਇੱਧਰੋਂ। ਚੱਲ।
ਚੱਲ।
ਜਾਣ ਦੇ। ਪਰੇ ਹੋ।
ਚੱਲ ਜਾਣ ਦੇ।
ਚੱਲ।
ਹਾਂ, ਏਦਾਂ ਆਓ ਬਹਿ ਗਏ ਵੀਰ।
ਫੜ ਲਈਂ ਵੀਰ ਇਹਨੂੰ ਅੱਗੋਂ।
ਚੱਲ ਮਨਕੀਰਤ, ਜਾ ਹੁਣ ਉੱਧਰ ਨੂੰ, ਤੇਰੇ ਅੱਗੋਂ ਝੂਟ ਬਣਾਉਂਦੇ ਆ। ਉਹ ਸਾਡਾ ਸਾਹਮਣੇ ਵੀਰ ਖਲੋਤਾ ਤੇ ਉਸ ਵੀਰ ਨੇ ਅੱਗੋਂ ਇਹਨੂੰ ਕੈਚ ਕਰ ਲੈਣਾ।
ਪਾਣੀ ਹੈਗਾ ਬਈ ਗਿੱਟੇ ਗਿੱਟੇ ਤੇ ਟਿਊਬ ਜਿਹੜੀ ਆ ਰੁਕ ਜਾਂਦੀ ਆ। ਤੇ ਮਨਕੀਰਤ ਅੱਧਾ ਜਾਣ ਡਿਆ ਨਾਲ ਨਾਲ। ਮਨਕੀਰਤ, ਹੈਲੋ ਗਾਇਸ, ਮਜ਼ਾ ਆਉਣ ਡਿਆ?
ਮਾਮਾ, 1500 ਲੈਣਾ ਸੀ, ਕਿਤੇ ਜਾਂਦਾ ਤੂੰ। ਫ੍ਰੀ ਚ ਸਰ ਗਿਆ।
ਲਓ ਜੀ, ਲਓ ਜੀ। ਲਓ ਜੀ, ਇੱਧਰੋਂ ਆਈਆਂ ਢਿੱਗਾਂ ਜੀ, ਸਿੱਧੀਆਂ ਇੱਧਰ ਨੂੰ ਆ ਗਈਆਂ ਜੀ। ਜਿੱਥੇ ਖੜੇ ਆ, ਬੜਾ ਵੱਡਾ ਹੀ ਨਾਲੀ ਕਿ।
ਲੱਤਾਂ ਤਾਂਹ ਰੱਖ, ਲੱਤਾਂ ਤਾਂਹ ਰੱਖ, ਲੱਤਾਂ।
ਬੜੀ ਵੱਡੀ ਨਾਲੀ ਇਹ, ਜਿੰਨੀ ਅੱਗੋਂ ਚੌੜੀ ਆ, ਇੱਥੋਂ ਤੇ ਨਾਲਾ ਬਣ ਗਿਆ ਨਾ। ਤੇ ਢਿੱਗਾਂ ਜਿਹੜੀਆਂ ਖੁਰ ਖੁਰ ਕੇ ਏਦਾਂ ਹੀ ਡਿੱਗਦੀਆਂ, ਜਿੱਦਾਂ ਉਹ ਡਿੱਗਣ ਡਈਆਂ। ਲਓ ਜੀ, ਹਵਾ ਬੜੀ ਚੱਲਣ ਡਈ ਹੈ ਜੀ ਤੇ ਬਾਰਿਸ਼ ਦਾ ਮੌਸਮ ਬਣਿਆ। ਤੇ ਮੈਂ ਚੱਲ ਵੀਰ ਸ਼ੂਟ ਕਰ ਲੈਨੇ ਆਂ ਹੁਣ ਇੱਧਰੋਂ। ਚੱਲ ਆ ਜਾ, ਆ ਜਾ, ਆ ਜਾ ਹੁਣ। ਪਾਣੀ ਥੋੜ੍ਹਾ ਇੱਥੇ। ਲਓ ਜੀ, ਵੇਖ ਲਓ ਜੀ, ਆਹ ਸਾਰੀ ਮਿੱਟੀ ਸਾਰੀ ਕਮਾਦ ਚ ਵੜ ਗਈ ਜਾ ਕੇ, ਠੀਕ ਹੈ ਜੀ। ਮੈਂ ਕਹਿੰਦਾ ਓਕੇ ਰਿਪੋਰਟਾਂ ਤੇ। ਚਲੋ ਗਾਇਸ, ਆਪਾਂ ਇੰਨਾ ਕੁ ਵਲੌਗ ਬਣਾਉਣਾ ਸੀ ਤੇ ਆਪਣਾ ਸ਼ੂਟ ਕਰਨਾ ਸੀ। ਤੇ ਵੀਰ ਦਾ ਫੋਨ ਜਿੱਦਾਂ ਤੁਹਾਨੂੰ ਦੱਸਿਆ ਆਇਆ ਸੀ ਤੇ ਆਪਾਂ ਵਲੌਗ ਬਣਾਇਆ। ਤੇ ਵੇਖ ਲਓ ਵੀ ਇਹ ਕੁਦਰਤ ਦੇ ਰੰਗ ਨੇ। ਤੇ ਜਿਹੜੇ ਵੀਰ ਭਰਾ ਦਾ ਜਿਹੜਾ ਕਮਾਦ ਆ ਤੇ ਵੇਖ ਲਓ ਨੁਕਸਾਨ ਹੋ ਚੁੱਕਿਆ ਉਹਨਾਂ ਦਾ, ਝੋਨੇ ਦਾ ਵੀ ਨੁਕਸਾਨ ਬੜਾ ਹੋ ਗਿਆ ਉੱਥੇ। ਠੀਕ ਹੈ ਜੀ।
ਉਧਰ ਹੀ ਸਾਡੀ ਕੋਈ ਨਹੀਂ, ਚੱਲ ਜਾਂਦੇ, ਰਹਿਣ ਦੇ, ਆਪਾਂ ਕੱਲਾ ਨਾ ਜਾ ਲੈ ਆਉਂਦੇ।
ਤੇ ਇੱਧਰ ਸਾਡਾ, ਇਹਨਾਂ ਨਾਲ ਆਪਾਂ ਨਿੱਕੇ ਹੁੰਦੇ ਖੇਡਦੇ ਰਹੇ ਆਂ ਤੇ ਅੱਜ ਬੜੇ ਚਿਰਾਂ ਬਾਅਦ ਮਿਲੇ ਆਂ ਆਪਾਂ। ਠੀਕ ਆ, ਇਕੱਠੇ ਨਹਾਉਣਾ, ਧੋਣਾ, ਖੇਡਣਾ, ਮੱਝਾਂ ਤੇ ਬਹਿ ਬਹਿ ਕੇ ਆਉਣਾ ਤੇ ਗਰਮੀ ਦੇ ਵਿੱਚ ਰੇਤ 'ਚ ਪੈਰ ਸੜ ਜਾਂਦੇ ਰੇਤ ਦੇ ਵਿੱਚ। ਤੇ ਅੱਜ ਬੜੇ ਚਿਰਾਂ ਬਾਅਦ ਪਹੁੰਚੇ ਆਂ ਤੇ ਅੱਜ ਅਸੀਂ ਖੜੇ ਆਂ ਜੀ ਭੂਤਨਪੁਰੇ ਬੇਟ ਇਲਾਕੇ ਦੇ ਵਿੱਚ। ਠੀਕ ਹੈ ਜੀ, ਤੇ ਆਹ ਵੇਖੋ ਜੀ, ਆਹ ਵੀ ਜਿਹੜਾ ਪਾਣੀ ਹੈ, ਇਹ ਵੀ ਆਪਣੇ ਬਿਆਸ ਦਰਿਆ ਦੇ ਵਿੱਚ ਹੀ ਜਾਂਦਾ। ਠੀਕ ਹੈ ਜੀ।
ਪਾਪਾ ਜੀ, ਪਾਪਾ ਜੀ, ਪਾਪਾ ਜੀ।
ਤੇ ਵੀਰ ਚੱਲਿਆ ਫੇਰ ਆਪਣੀ ਟਿਊਬ ਲੈ ਕੇ, ਕਹਿੰਦਾ ਕੁਛ ਨਾ ਕੁਛ ਹਾਸਲ ਕਰਨਾ ਹੀ ਕਰਨਾ ਅੱਜ ਆਏ ਆ ਤੇ।
ਬੀਜ ਲੱਗਣ ਡਿਆ ਜੇ।
ਲਓ ਜੀ, ਉੱਥੇ ਪਾਣੀ ਡੂੰਘਾ, ਵੀਰ ਕਹਿੰਦਾ ਵੀ ਮੇਰੇ ਪੈਰ ਨਹੀਂ ਲੱਗਣ ਡੇ। ਉੱਥੇ ਪਾਣੀ ਹੈਗਾ ਡੋਬੂ।
ਬੀਜ ਆ ਪੂਰਾ।
ਲਓ ਜੀ, ਉੱਥੇ ਵੀਰ ਨੇ ਆਪਣਾ ਜਾਲ ਲਾਇਆ ਵਾ ਤੇ ਕੁਛ ਨਾ ਕੁਛ ਆਏਗਾ ਜੀ।
ਆ ਜਾਓ ਨਹੀਂ ਇੱਥੇ ਡੂੰਘ।
ਆ ਜਾ, ਜਾਲ ਲੱਗੇ ਨੇ, ਵਿਖਾਲ ਯਾਰ।
ਖਾਲ ਦਈਏ, ਚਲੋ। ਲਓ ਗਾਇਸ, ਲਓ ਜੀ ਗਾਇਸ।
ਭੈਣ ਚੋਦਾ ਰੇਤ 'ਚ ਹੀ ਡਾਂਗ ਲੰਘ ਗਈ ਆ ਮਿੰਟ।
ਆਪਣੀ ਬਾਰੀ ਪੈ ਜਾਂਦੀ ਆ ਪਹਿਲੇ ਬੰਦੇ ਦੀ।
ਗਾਂਹ ਨਾ ਆਈਂ ਪੁੱਤ।
ਉੱਥੇ ਵੀਰ ਨੇ ਲਾਇਆ ਜੀ ਜਾਲ।
ਗਾਇਸ, ਬੀਜ ਲੱਗਣ ਡਿਆ ਇੱਥੇ ਪੂਰਾ।
ਆ ਗਈ ਆ, ਬਣ ਗਈ ਗੱਲ ਜਾਲ ਦੀ।
ਓਏ ਓਏ, ਬਣ ਗਈ ਗੱਲ ਬਈ।
ਆਇਆ ਈ ਭੈਣ ਚੋਦ। ਭੈਣ ਜੀ ਸਰ ਗਿਆ ਸ਼ਿਕਾਰੀ ਵੱਡਾ ਈ। ਉਹ ਅੱਗੇ ਵੀ ਹੈਗੀ ਆ ਵੀਰ ਕੀਕੇ।
ਇਧਰੋਂ ਜਾ, ਇਧਰੋਂ, ਤੂੰ ਇਧਰੋਂ ਜਾ।
ਪੁੱਤ
ਇੱਧਰ ਪਾਣੀ ਹੁਣ ਜ਼ਿਆਦਾ ਵਾ।
ਜੁਗਾੜ ਪਾਣੀ ਇੱਥੇ ਪਾਣੀ।
ਲਓ ਜੀ।
ਇੱਥੇ ਡੋਬੂ ਪਾਣੀ।
ਵੀਰ ਵੱਲ ਵਧਾਈ ਬਣ ਗਈ ਆ, ਮਿਹਨਤ ਦਾ ਫਲ ਜਿਹੜਾ ਮਿਲ ਗਿਆ ਵੀਰ ਨੂੰ।
ਹੋਰ ਵੀ ਇੱਕ ਤੇ ਆਈ ਚੰਗੀ ਵੱਡੀ ਜਾਲ ਦੀ।
ਹੋ।
ਲੈ ਵੀ ਵੀਰ ਕੀਕਾ, ਤੇਰੀ ਮਿਹਨਤ ਦਾ ਮੁੱਲ ਪੈ ਗਿਆ ਈ, ਸ਼ਿਕਾਰੀ ਚੰਗਾ ਤਗੜਾ ਆਇਆ ਈ।
ਸ਼ਿਕਾਰੀ ਬਹੁਤ ਤਗੜਾ ਆ।
ਦੋ ਪੀਸ ਨੇ ਨਾ ਇਹਨੇ ਹੁਣ ਬੋਰੇ 'ਚ ਪਾਈ ਜਾਣੇ, ਵਿਖਾਉਣੇ ਥੋੜਾ।
ਨਹੀਂ ਨਹੀਂ, ਬਾਹਰ ਆਉਣਗੇ ਤੇ ਫਿਰ ਮਾੜਾ ਜਿਹਾ ਕੈਮਰੇ 'ਚ ਵਿਖਾ ਦੇ ਸਾਨੂੰ।
ਪੰਜ ਗਾਂਹ ਹੋਰ ਹੈਗੇ ਨੇ।
ਲਓ ਜੀ, ਮਿਹਨਤ ਦਾ ਫਲ ਪੈ ਗਿਆ ਜੀ।
ਡੂੰਘ ਚ ਆ ਜਾ। ਉਧਰ ਨਹੀਂ।
ਵੀਰ ਕੀਕੇ, ਕੱਲ੍ਹ ਦੇ ਲਾਏ ਕਿ ਮਨੇਰੇ ਲਾਏ ਸੀ?
ਕੱਲ੍ਹ ਸ਼ਾਮੀਂ।
ਲਓ ਜੀ, ਕਹਿੰਦੇ ਵੀ ਕੱਲ੍ਹ ਸ਼ਾਮੀਂ ਲਾਏ ਸੀ ਇਹਨਾਂ ਨੇ ਤੇ ਅੱਜ ਸ਼ਿਕਾਰ ਹੱਥ 'ਚ ਆ ਗਿਆ ਜੀ।
ਸਪੀਡ ਇੱਥੋਂ ਹਨਾ। ਅੱਗੇ ਹੋਰ ਜਾਲ ਲੱਗਾ।
ਅਸਲ 'ਚ ਪਾਣੀ ਚੜ੍ਹਨ ਡਿਆ, ਉਹਦੇ ਕਰਕੇ ਸਪੀਡ ਜ਼ਿਆਦਾ ਨਾ, ਮਤਲਬ ਜਿਹੜਾ ਇਹਨਾਂ ਫੜ।
ਮੈਨੇ 14 ਜਾਲ ਉੱਥੇ ਆ, ਉਹ
ਲਓ ਜੀ, ਆਹ ਭਾ ਨੇ ਫੜਿਆ ਜੀ ਸ਼ਿਕਾਰ।
ਉੱਥੇ ਵੀ ਲਾਏ ਨੇ?
ਆਹੋ।
ਪਾਣੀ ਇੰਨਾ?
ਹਾਂ, ਰੋਜ਼ ਜਾਈਦਾ। ਹੁਣ ਸਬਜ਼ੀ ਤੋੜ ਕੇ ਆਏ ਆ।
ਲਓ ਜੀ।
ਪੈਰ ਬੁੱਢੇ ਹੋਏ ਵੇ।
ਆ ਲਓ ਜੀ, ਆਹ ਸ਼ਿਕਾਰ ਫੜ ਲਿਆ ਜੀ।
ਹੁਣ ਜੇ ਗਏ ਨਾ ਸ਼ਾਮਾਂ ਨੂੰ।
ਇਹ ਤੇ ਅੱਧਾ ਅੱਧਾ ਕਿਲੋ ਦਾ ਹੈ ਹਨਾ।
ਮੂੰਹ ਏਡਿਆ।
ਆਹ ਇੰਨੇ ਕੁ
ਉਹ ਤੁਹਾਡੇ ਨਹੀਂ ਨੇ ਜਦੋਂ ਫਾਹ ਲੱਗਾ।
ਆ ਜੀ। ਤੇ ਪਾਣੀ ਦੀ ਇਦਾਂ ਆਵਾਜ਼ ਇਹ ਪਤਾ ਨਹੀਂ ਕਿੱਡਾ ਕੁ ਵੱਡਾ।
ਨਹੀਂ, ਵਿੱਚ ਵੱਡੇ ਵੀ ਹੈਗੇ ਜਿਹਨੂੰ ਹਨਾ।
ਅੱਛਾ ਅੱਛਾ।
ਨਹੀਂ, ਇਹੋ ਸਾਈਡ।
ਠੀਕ ਆ, ਚਲੋ ਯਾਰ।
ਕੱਢ ਲੈ ਇਹਨੂੰ ਬਾਹਰ ਜਾ ਕੇ।
ਕੱਲ੍ਹ ਦੇ ਭਾ ਨੇ ਕੱਲ੍ਹ ਦੇ ਲਾਏ ਸੀ ਜਾਲ ਤੇ।
ਉੱਧਰ ਜਾਣਾ ਹੁਣ, ਉਹ ਕੱਢੇਗਾ
ਤੇ ਅੱਜ ਆਏ ਆ।
ਇਹ ਦੂਜੇ ਜਾਲ ਖੋਲ੍ਹੇ ਜੇਗਾ ਮੁੜ ਕੇ?
ਮੇਰੇ ਨਹੀਂ ਨਾ ਇਹ, ਮੈਂ ਤੁਹਾਡੇ ਵਰਗਾ ਨੌਕਰ ਹੀ ਆ।
ਆਹ ਵੇਖੋ।
ਪੈਗ ਸ਼ੈਗ ਲਾਉਣ ਦਾ ਵਿਚਾਰਾ।
ਨਹੀਂ ਵੀਰ ਕੀਕੇ, ਜਾਲ ਖੋਲ੍ਹ ਤੇ ਦਿਹਾੜੀ ਲੰਘ ਜਾਂਦੀ ਹੋਣੀ।
ਮੈਂ ਸਾਡੇ
ਮਿਹਨਤ ਵਾਲਾ ਕੰਮ ਆ।
ਸ਼ਾਮਾਂ ਪੈ ਜਾਣੀਆਂ ਇਹਨਾਂ ਨੂੰ ਸਵਾਰੀ ਕਰ।
ਕਛੂ ਵੀ ਲੱਗਾ ਜੀ।
ਕਛੂ ਤੇ ਹਾਂ, ਕਛੂ ਉਹ ਖੱਟਾ ਜਿਹਾ।
ਉਹ ਵੇ ਕਛੂ।
ਇੱਕੋ ਹੀ ਸਾਈਡ ਨੂੰ ਵੇਖ।
ਨਿੱਕਾ ਵਾ।
ਆਹ ਵੇਖੋ ਜੀ।
ਕੀ ਨਾਂ ਲਈ ਜਾਣੇ।
ਨਹੀਂ, ਮੈਂ ਇਹਨੂੰ ਕੀ ਕਰਨਾ, ਅੱਗੇ ਇੱਕ ਕੱਢ ਕੇ ਆਇਆ।
ਛੱਪੜੇ ਨਾਲ ਕਿੱਥੋਂ ਪਾਈਏ ਇੱਥੇ?
ਕਛੂ ਕੰਮਾ।
ਲੈ ਲਾ।
ਵੜਦਾ ਥੋੜੀ ਆ।
ਮਰ ਤੇ ਨਾ ਜਾਊ ਪਿੰਡ ਤੱਕ ਜਾਂਦੇ ਆ।
ਛੱਪੜੇ ਸੁੱਟਾਂਗੇ।
ਨਾ, ਇਹ ਜਿਣਸ ਮਰਨ ਵਾਲੀ।
ਦੇ ਫਿਰ ਛੱਪੜੇ ਸੁੱਟਦਾ ਬੰਟੀ।
ਛੱਪੜੇ ਪਾਉਂਦੇ ਆ, ਪਾਣੀ ਬੜਾ।
ਛੱਪੜ 'ਚ ਪਾਣੀ ਹੈਗਾ ਵਾਹਵਾ ਹਨਾ, ਉੱਥੇ ਕਿਤੇ।
ਲਫਾਫਾ ਹੈਗਾ ਇੱਥੇ ਗਿੰਦੂ, ਲਫਾਫਾ ਫੜੀਂ।
ਫੜ ਲੈਨੇ ਆ।
ਉਹਦੇ 'ਚ ਪਾਈਏ।
ਉਹ ਪੁੱਤ ਲਫਾਫਾ ਫੜ ਕੇ ਲਿਆ।
ਪਾਣੀ ਪਾ ਕੇ ਮੈਂ
ਪਾਣੀ ਪਾ ਕੇ ਵਿੱਚ।
ਪਾਣੀ ਇਹ ਨਹੀਂ ਮਰਦਾ।
ਓਏ, ਇਹ ਨਹੀਂ ਮਰਦਾ।
ਬਾਹਰ ਰਹਿੰਦਾ ਇਹਨੂੰ ਪਾਣੀ ਇਹ ਨਹੀਂ ਮਰਦਾ, ਇਹ ਪਾਣੀ 'ਚ ਬਾਹਰ ਹੀ ਰਹਿੰਦਾ ਜੇ ਪਾਣੀ।
ਵੀਰ ਕੀਕੇ, ਸੱਪ ਸੁੱਪ ਵੀ ਅੜ ਜਾਂਦਾ ਹੋਣਾ ਕਈ ਵਾਰੀ।
ਸੱਪ ਇਹਦੇ ਚੜ੍ਹਦੇ ਇੱਥੇ ਦਾ ਅੱਜ ਚੜ੍ਹਦੇ
ਚਿੱਟੇ 'ਚ।
ਲੈ ਆਇਆ ਇੱਧਰ ਧੋ
ਤੇ ਫੇਰ ਕਿੱਦਾਂ?
ਕਿੱਦਾਂ ਮੈਂ ਮਾਰ ਮੂਰ ਕੇ ਕੱਢ ਦਈਦਾ, ਹੋਰ ਕਰ।
ਵੀਰ ਕੀ ਕਾ ਡੰਗ ਤੂੰ ਹੀ ਮਰਵਾਉਣਾ ਨਾ ਸੱਪ ਦੇ ਕਿ ਕੌਣ ਸੀ? ਧੀਰਾ, ਹਾਂਜੀ, ਉਹ ਹੈਗਾ ਕਿ ਬੁੜ ਗਿਆ?
ਨਾ, ਸ਼ਰਾਬ ਛੱਡ।
ਇੱਧਰ ਵੀਰ ਚੱਲ ਪਏ ਨੇ ਆਪਣਾ ਸ਼ਿਕਾਰ ਕਰਕੇ ਘਰਾਂ ਨੂੰ।
ਇਹ ਉਹ ਪਾ ਲੈਣੀ ਵੀਰ ਨੇ, ਆ ਜਾ।
ਤੇ ਵੀਰ ਵੇਖੋ, ਰਾਹ ਹੀ ਬਣ ਗਿਆ ਇੱਥੋਂ ਦੀ।
ਬੰਟੀ ਆ ਜਾ ਕਿ।
ਲਓ ਜੀ, ਚਲੋ ਗਾਇਸ, ਫੇਰ ਮਿਲਦੇ ਹਾਂ ਕੋਈ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ।